ਕਤੀੜ ਤੋਂ ਡਰ ਲੱਗਦਾ।
ਉਹ ਕਾਲਾ ਜਿਹਾ, ਉਹ ਕੰਨ ਚੱਕਮਾ ਜਿਹਾ।
ਹੋਰ ਉਹ ਪੈਂਦਾ ਬਹੁਤ ਆ ਉਹ ਹੁਣ।
ਹਾਂ, ਉਹ
ਲਿਆ ਮੈਨੂੰ ਸੌ ਰੁਪਇਆ ਵੀ ਦੇ।
ਸੌ ਰੁਪਈਆ ਕਿੱਥੋਂ ਦੇਵਾਂ? ਮੈਂ ਕੀ ਬੱਕਰੀ ਵੇਚ ਕੇ ਆਈ ਆ?
ਉਹ ਲਿਆ ਸਬਜ਼ੀ ਲੈ ਕੇ ਆਉਣ ਵਾਲੇ।
ਨਾ, ਮੈਂ ਨਹੀਂ ਸਬਜ਼ੀ ਲੈਣੀ, ਪਈ ਆ ਦਾਲ, ਮੂੰਗੀ ਛੋਲਿਆਂ ਦੀ ਦਾਲ ਪਈ ਆ।
ਦਾਲ ਧਰੇ ਤਿੰਨ ਦਿਨ ਹੋ ਗਏ।
ਤੇ ਬਾਹਰ ਪੰਦਰਾਂ ਪੰਦਰਾਂ ਦਿਨ ਕੱਢ ਲੈਂਦਾ ਸੀ, ਉਦੋਂ ਤਾਂ ਕਹਿੰਦਾ ਨਹੀਂ ਸੀ।
ਰੇਂਜ ਹੀ ਨਹੀਂ ਹੈਗੀ ਇਹਦੀ।
ਪਤਾ ਹੀ ਨਹੀਂ, ਰੇਂਜ ਆਉਂਦੀ ਨਹੀਂ ਇਹਨੂੰ, ਪਤਾ ਨਹੀਂ ਬਿਮਾਰੀ ਕੀ ਪੈ ਗਈ।
ਦਾ ਬਹੁਤ ਸਾਡੇ ਜਵਾਕਾਂ ਦੇ ਮਗਰ ਪੈ ਗਿਆ ਰੂਬਲ।
ਹਾਂ, ਹੋ
ਮੇਰੀ ਕੁੜੀ ਨੂੰ ਤਾਂ ਭੱਜਣ ਨੂੰ ਥਾਂ ਨਾ ਪਿਆ।
ਉਹ ਤਾਂ ਊਂ ਵੀ ਡਿੱਗ ਪਊ, ਉੜਕ ਕੇ ਡਿੱਗ ਪਊ ਕੁੜੀ ਤੋਂ ਤੇਰੀ। ਨਹੀਂ ਨਹੀਂ, ਉਹ ਵੜਦਾ ਤਾਂ ਹੀ ਤਾਂ ਮੈਂ ਜਾਂਦੀ ਨਹੀਂ ਉੱਧਰ ਨੂੰ।
ਗੱਲ ਨਹੀਂ, ਪਤਾ ਕੀ ਕਰਦਾ, ਆਉਂਦਾ ਮੂਹਰ ਨੂੰ ਆ ਜਾਂਦਾ।
ਕਈ ਵਾਰੀ ਕਈ ਵਾਰੀ ਤਾਂ ਇਹਨਾਂ ਦੇ ਪਰੇ ਸਾਹਮਣੇ ਬੈਠਾ ਹੁੰਦਾ ਖੁੱਲ੍ਹੇ ਹੀ ਬਾਹਰ ਚ, ਫਿਰ ਮੈਂ ਤਾਂ ਚੁੱਪ ਕਰਕੇ ਸਿੱਧੀ ਲੰਘ ਜਾਂਦੀ, ਫਿਰ ਸਿੱਧੀ ਹੋ ਕੇ ਉੱਥੋਂ ਮੁੜ।
ਹਾਂ, ਕਿਤੇ ਉਦੋਂ ਡਰ ਲੱਗਦਾ। ਸਿੱਧੇ ਮੁੜਿਆ ਹੁੰਦੀ ਆ ਨਾ। ਮੈਂ ਵੀ ਜੇ ਉੱਧਰ ਨੂੰ ਕਿਤੇ ਜਾਂਦੀ ਆ, ਜੇ ਮੈਂ ਦੇਖ ਲਿਆ ਬੈਠਾ ਵਾ, ਜੇ ਦੇਖ ਲੈਂਦੇ, ਪਰ ਵੱਡੀ ਸਾਰੀ ਰੱਸੀ ਪਾਈ ਹੋਈ ਆ, ਫਿਰ ਤਾਂ ਕਹੂੰ ਬੰਨਿਆ ਹੋਇਆ।
ਹਾਂ,
ਜੇ ਦੇਖ ਲੂ ਉਹੀ ਬੈਠਾ, ਮੈਂ ਤਾਂ ਮਗਰ ਹੀ ਮੁੜ ਜਾਂਦੀ।
ਮੈਂ ਮੋੜਿਆ, ਮੈਂ ਤਾਂ ਮਗਰੇ ਪਰਸੋਂ ਉੱਥੇ ਮੈਂ ਗਈ ਗਈ ਤਾਂ ਇਹਨਾਂ ਦੇ ਘਰ ਨੂੰ ਸੀ। ਜਦੋਂ ਮੈਂ ਬਾਹਰ ਦੇ ਵਿਚਾਲੇ ਵੇਖ ਲਿਆ ਬੈਠਾ, ਫਿਰ ਮੈਂ ਤਾਂ ਚੁੱਪ ਕਰਕੇ ਸਿੱਧੂ ਹੀ ਲੰਘ ਤੇ ਸਿੱਧੂ ਹੀ ਮੁੜਿਆ ਈ।
ਹਾਂ, ਹੁਣ ਇਹਨਾਂ ਦੀ ਫੋਟੋ ਹੁੰਦੀ ਆ ਫੋਨ ਦੇ ਉੱਤੇ, ਬਸ ਉਹਦੇ ਤੇ ਟੱਚ ਮਾਰ ਕੇ ਫੋਨ ਲਾ ਕੇ ਪੁੱਛ ਲਿਆ ਕਰ, ਤੁਹਾਡਾ ਕੁੱਤਾ ਤਾਂ ਨਹੀਂ ਹੈਗਾ।
ਆਹੋ,
ਹਮ, ਨਹੀਂ ਹੁੰਦਾ, ਹੁਣ ਨਹੀਂ ਹੁੰਦਾ।
ਹੁਣ ਘ- ਘਰੇ ਹੈਗਾ ਤੁਹਾਡੇ ਕੁੱਤੇ ਕਿ ਛੱਡਤਾ?
ਹੁਣ ਅੰਦਰ ਹੁੰਦਾ।
ਅੰਦਰ ਹੁੰਦਾ।
ਛੱਡਦੇ ਨਹੀਂ, ਹੁਣ ਜਦ ਛੱਡਦੇ ਫੇਰ ਤਾਂ ਸਾਰੇ ਪਿੰਡ 'ਚ ਜਾਂਦਾ, ਉਧਰਲੇ ਪਾਸੇ ਉਧਰਲੇ ਪਾਸੇ ਬੁੜੀ।
ਤੇ ਗੇੜਾ ਦਿੰਦਾ, ਰੱਸਾ ਜਿਹਾ ਲਈ ਫਿਰਦਾ ਹੁੰਦਾ। ਨੂਰ ਕਰੂ ਰੂਬਲ ਕਾ ਆ ਗਿਆ ਕੁੱਤਾ, ਰੂਬਲ ਕਾ।
ਹੋਰ ਆ ਗਿਆ।
ਦੇਖ ਲੈ, ਬੋਲਦੇ ਬੁਲਾਉਂਦੇ ਆ, ਬੋਲਦਾ ਨਹੀਂ ਹੈਗਾ, ਉਹ ਹੱਸੀ ਜਾਂਦਾ ਗੱਲਾਂ ਕਰਦਾ।
ਹੂੰ, ਦੇਖ ਲੈ ਲੈ ਦੇਖ ਲੈ ਫਿਰ, ਨਾ ਤਾਂ ਫੋਨ ਖਰਾਬ ਕਰਤਾ, ਨਾਲੇ ਹੁਣ ਆਉ ਜਾਣੇ ਵੀ ਮੈਂ ਸੁੱਤਾ ਪਿਆ,
ਹਾਂ ਹਾਂ ਹਾਂ, ਹੁਣ ਬੋਲਦਾ ਵੀ।
ਵੀ ਮੈਂ ਸੁੱਤਾ ਪਿਆ ਭੂਖ ਬਈ ਬੋਲਦਾ ਬੋਲਦਾ ਨੀਗਾ।
ਹਾਂ।
ਹੁਣ ਪਾਸਾ ਲੈ ਕੇ ਪਹਿਲੇ ਪਾਸੇ ਨੂੰ ਹੋ ਗਿਆ, ਫੇਰ ਪਾਸਾ ਲੈ ਕੇ ਇੱਧਰ ਨੂੰ ਹੋ ਜਾ, ਗੱਲਾਂ ਸਾਰੀਆਂ ਸੁਣਦਾ ਤੇ ਪਰ ਵੀ ਮੈਂ ਬੋਲਦਾ ਨੀ, ਵੀ ਮੈਂ ਸੁੱਤਾ ਪਿਆ, ਮੈਨੂੰ ਐ ਨਾ ਕਹਿਣ ਵੀ ਜਾਗਦਾ ਜਾਗਦਾ।
ਹੂੰ, ਜਾਗਦਾ ਪਿਆ।
ਵੇਖ ਲਾ ਲੈ, ਇਹੋ ਜਿਹਾ ਸੌਣਾ ਇਹਦਾ ਤੇਰੇ ਮਾਸੜ ਦਾ ਤਾਂ, ਇਹੋ ਜਿਹੀ ਸੌਣੀ ਆ ਇਹਦੇ ਤਾਂ। ਸੌਂ ਜਾਂਦਾ, ਫਿਰ ਕਹਿ ਦਿੰਦਾ ਮੈਂ ਸੁੱਤਾ ਪਿਆ।
ਹੋਰ
ਗੱਲਾਂ ਕਰਦੇ ਕਰਦਾ ਸੌਂ ਜਾਂਦਾ ਇਹ। ਅੱਗੇ ਕੰਮੇ ਕਹਿੰਦੀ ਪੀਤਾ ਗੱਲਾਂ ਕਰਦਾ ਕਰਦਾ ਸੌਂ ਜਾਂਦਾ। ਹੋਰ ਕਹਿੰਦੀ ਗੱਲਾਂ ਕਰੀ ਜਾ ਕਰੀ।
ਫਿਰ ਨਾਨੇ ਤੇ ਆ ਉਹ ਤਾਂ ਫਿਰ
ਉਹਨਾਂ ਨੇ ਤੇ ਗੁੜਤੀ ਵੀ ਇਹਦੀ ਹੋਈ ਆ,
ਫੇਰ ਵਾਪਸ ਆਉਣਾ ਹੀ ਆ ਉਹਨੇ।
ਗੁੜਤੀ ਵੀ ਇਹਦੀ ਕੋਈ ਆ, ਨਾਨੇ ਦੀ ਕੋਈ ਆ। ਤੇ ਸੌਂਦਾ ਵੀ ਕਹਿੰਦੀ ਮੈਂ ਮੰਮੀ, ਕਹਿੰਦੀ ਗੱਲਾਂ ਕਰਦਾ ਕਰਦਾ ਹੀ ਬਸ ਸੌਂ ਜਾਂਦਾ।
ਅੱਛਾ, ਦੇਖੋ,
ਮੈਨੂੰ ਕਹੂ ਮੰਮੀ ਚਾਹ ਬਣਾ ਲੈ, ਜਦੋਂ ਮੈਂ ਚਾਹ ਬਣਾ ਲੈ ਕੇ ਆਉਂਦੀ ਆ, ਉਹ ਫੜਾ ਮਾਰਦਾ ਘਰਾੜੇ। ਫਿਰ ਮੈਂ ਫਿਰ ਉਹਦਾ ਇਹ ਵੀ ਐਵੇਂ ਕਰਦਾ ਹੁੰਦਾ, ਬਿੰਦ ਦੀ ਸੌਂ ਜਾਂਦਾ, ਬਿੰਦ ਚ ਦੀ ਉੱਠ ਖੜਦਾ। ਮੈਂ ਕਿਹਾ ਠਾ ਤਾਂ ਕਹਿੰਦੀ ਹੁਣ ਨਹੀਂ ਉੱਠਦਾ, ਊਂ ਕਰਕੇ ਜੀ ਫੇਰ ਪੈ ਗਿਆ।
ਹੈਪੀ ਦਾ ਫੋਨ ਨਹੀਂ ਆਇਆ?
ਹੈਪੀ ਦਾ ਵੀ ਆਇਆ ਸੀ, ਹੈਪੀ ਦਾ ਵੀ ਆਇਆ ਸੀ।
ਹੂੰ
ਹੈਪੀ ਵੀ ਕਹਿੰਦੀ ਸੀਗੀ ਕੱਲ੍ਹ ਦਾ ਫੋਨ ਨਹੀਂ ਮੰਮੀ ਚੱਕਦੀ ਤੂੰ।
ਹੂੰ
ਮੈਂ ਫੋਨ ਤਾਂ ਚੱਲਦਾ ਹੀ ਨਹੀਂ ਗਾ।
ਹੂੰ
ਅੱਜ ਚੱਲਿਆ, ਕਹਿੰਦੀ ਮੈਨੂੰ ਤਾਂ ਠੰਡ ਲੱਗੀ ਜਾਂਦੀ, ਨਾ ਤਾਂ ਏਸੀ ਲਾ ਲੈਂਦੇ ਆ, ਨਾ ਮੋਰੋਂ ਠੰਡ ਲੱਗਦੀ, ਮੋਰੋਂ ਰਜਾਈਆਂ ਲੈਂਦੀਆਂ।
ਹਾਂ, ਫਿਰ ਠੰਡ ਲੱਗੀ ਜਾਂਦੀ। ਫਿਰ ਦਿਨੇ ਤਾਂ ਨਾ ਲਾਓ ਨਾ ਏਸੀ।
ਨਾ ਲਾਵੋ ਇਹਨੂੰ, ਜੇ ਠੰਡ ਲੱਗਦੀ ਆ ਕਿਉਂ ਲਾਉਂਦੇ ਆ? ਉਹ ਤਾਂ ਕਦੇ ਨੀ ਲਾਇਆ ਸੀ, ਇੱਥੇ ਹੀ ਪਏ ਹੁੰਦੇ ਆ ਬਰਾਂਡੇ 'ਚ ਹੀ।
ਹਾਂ। ਹਾਂ।
ਮੈਂ ਇੱਧਰ ਇਹਨੇ ਡਾਹ ਲਿਆ, ਇੱਥੇ ਮੇਰਾ ਹੁੰਦਾ, ਬਸ ਇੱਥੇ ਹੀ ਪਏ ਹੁੰਦੇ ਆ।
ਹੂੰ।
ਅਸੀਂ ਏਸੀ ਲਾਇਆ ਹੀ ਨਹੀਂ। ਇਹ ਤੈਨੂੰ ਮਾਸੇ ਨੂੰ ਤਾਂ ਆਦਤ ਹੈਗੀ ਆ, ਜੇ ਲਾ ਲੈਂਦਾ ਤੇ ਮੈਂ ਤਾਂ ਊਂ ਹੀ ਨਹੀਂ। ਹੁਣ ਤਾਂ ਊਂ ਹੀ ਠੰਡ ਹੋ ਗਈ ਕੱਲ੍ਹ ਦੀ ਹਵਾ ਵਗਦੀ ਕਰਕੇ ਬਸ ਠੰਡ ਤਾਂ ਹੋਣੀ ਆ।
ਹਾਂ, ਹੁਣ ਤਾਂ ਹਾਂ ਫਰਕ ਜਿਹਾ ਪੈ ਗਿਆ ਅੱਗੇ ਨੂੰ।
ਸਵੇਰ ਦਾ ਦਿਨ ਤਾਂ ਦੋ ਦਿਨ ਤਾਂ ਮਹੀਨਾ ਰਹਿ ਗਿਆ ਇਹ।
ਹਾਂ ਮਾਸੀ, ਆਏ ਨਾ ਹੁਣ ਤਾਂ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ।
ਹਾਂ, ਭਾ ਬਾ ਭਾਦੋਂ ਦੋ ਦਾ ਰਹਿ ਗਈ, ਸਵੇਰ ਦਾ ਤੇ ਪਰਸੋਂ ਦਾ, ਸੋਮਵਾਰ ਤੋਂ
ਹੂੰ।
ਹੋਰ ਜੀ, ਸਬਜ਼ੀ ਕਾਹਦੀ ਬਣਾਈ ਅੱਜ?
ਹਾਂ। ਕਾਸੇ ਦੀ ਨੀ, ਖੀਰ ਬਣਾਈ ਆ।
ਹੂੰ।
ਖੀਰ ਨਾਲ ਹੀ ਖਾ ਲਈ।
ਇਹ ਗਰਮੀ ਆ।
ਹਾਂ, ਹਨਾ।
ਠੀਕ।
ਦਸਵੀਂ।
ਹਾਂ, ਮੱਥਾ ਟੇਕਿਆ ਬਾਬੇ ਸਿੱਧੀ।
ਹੂੰ।
ਮੱਥਾ ਟੇਕਿਆ ਬਾਬੇ ਸਿੱਧੀ।
ਹੂੰ।
ਦੇਗ ਬਣਾ ਕੇ ਦੇਊਂਗੀ, ਲੈ ਜੀ। ਨਹੀਂ ਮੈਨੂੰ ਨਾਲ ਲੈ ਚੱਲੀ,
ਮਾਸੀ ਦਾ ਮੱਥਾ ਟਿਕਾ ਲਿਆ ਈ।
ਦੇਗ ਬਣਾ ਕੇ ਚੱਲਾਂਗੇ ਲੈ ਕੇ।
ਸੌ ਰੁਪਇਆ ਦੇ ਮੈਨੂੰ।
ਹੈਂ,
ਸੌ ਰੁਪਇਆ ਦੇ।
ਕੀ ਦੇਵਾਂ?
ਸੌ ਰੁਪਇਆ ਦੇ।
ਸੌ ਰੁਪਈਆ ਮੰਗਦਾ।
ਕਿੱਥੋਂ ਦੇਵਾਂ?
ਜੇਬ ਚੋਂ।
ਜੇਬ 'ਚ? ਕਿਹੜੀ ਜੇਬ 'ਚ ਆ? ਮੇਰੇ ਕੋਲ ਕਿੱਥੇ ਆ? ਤਹੀਂ ਮੈਨੂੰ ਫੜਾਉਣੇ ਆ।
ਤੂੰ ਬਾਹਲਾ ਰੌਲਾ ਨਾ ਪਾਇਆ ਕਰ।
ਲੈ ਰੌਲਾ ਨਾ ਪਾਇਆ ਕਰ, ਮੈਂ ਕਿੱਥੋਂ ਦੇਵਾਂ? ਹੈਂ,
ਨਾ ਦੱਸ।
ਦੱਸਾਂ ਕੀ ਦੱਸਾਂ ਹੁਣ? ਮੈਨੂੰ ਤਾਂ ਹੀ ਫੜਾਉਣੇ ਲੈ ਕੇ ਫੇਰ ਹੀ ਦੇਣਾ ਸੌ ਰੁਪਈਆ। ਮੈਂ ਕਿੱਥੋਂ ਦੇਣਾ ਸੌ?
ਲੈ ਫੜ ਕਰਾਂ ਨਾ ਫੜਾ ਕਰਾਂ।
ਲਿਆ ਫੜਾ ਰੁਪਈਆ।
ਮਾਸੀ ਦੇ ਫੋਨ 'ਚ ਪੈਸੇ ਪਵਾਉਣੇ ਆ।
ਫੋਨ ਆ ਰੀਚਾਰਜ ਕਰਾਉਣਾ, ਕਹਿੰਦੇ ਵੀ ਰੀਚਾਰਜ ਹੈ ਨਹੀਂ ਗਾ ਇਹਦਾ।
ਉਹ ਮੇਰਾ ਵੀ ਹੈ ਨਹੀਂ ਗਾੜੀ ਜਾ।
ਬਸ ਫਿਰ ਤੂੰ ਤਾਂ ਮੋਦੇ ਤੋਂ ਪਵਾ ਲਿਆ,
ਚੱਲ ਚੰਗਾ ਮੈਨੂੰ।
ਮੋਦੇ ਤੋਂ ਪਵਾ ਲਿਆ ਫਿਰ।
ਭੈਣੇ ਮੋਰੇ।
ਤੇ ਹੋਰ ਦੁਕਾਨ ਦੁਕਾਨ ਤਾਂ ਹੈਗੀ ਆ, ਹੋਰ ਕੀ ਆ?
ਚੱਲ ਆ, ਬੜੇ ਗੱਲਾਂ ਨਾ ਮਾਰ ਜਾ।
ਬਾਹਲੀਆਂ ਗੱਲਾਂ ਤੂੰ ਮਾਰਦਾ, ਮੈਂ ਨਹੀਂ ਮਾਰਦੀ। ਜਾ ਕੇ ਉਹ ਤੋਂ ਪਵਾ ਲਿਆ, ਨਾਲੇ ਮੇਰੇ ਪਾ ਦੀ ਰੀਚਾਰਜ ਕਰਦੀ।
ਉੱਧਰ ਵੀ ਕਰ।
ਲਿਆ ਫੜਾ ਉਰੇ।
ਜਾ ਤੂੰ ਕਰਾ ਲਿਆ,
ਲੈ।
ਨਹੀਂ ਮੇਰੇ ਵਾਲਾ ਕਰਾ ਲਿਆ, ਨਾਲੇ ਆਪਦੇ ਵਾਲਾ ਕਰਾ ਲਿਆ।
ਲਿਆ ਮੈਨੂੰ ਸੌ ਰੁਪਇਆ ਵੀ ਦੇ।
ਤੇ ਪੈਸੇ ਕਿੱਥੇ ਪਾਉਣੇ?
ਸੌ ਰੁਪਈਆ ਕਿੱਥੋਂ ਦੇਵਾਂ? ਮੈਂ ਕੀ ਬੱਕਰੀ ਵੇਚ ਕੇ ਆਈ ਆ ਸੌ ਰੁਪਈਆ ਦੇਵਾਂ ਤੈਨੂੰ?
ਦੇ ਮੈਂ ਸਬਜ਼ੀ ਲੈ ਕੇ ਆਉਣਾ।
ਨਾ ਮੈਂ ਕੀ ਬੱਕਰੀ ਵੇਚ ਕੇ ਆਈ ਆ ਵੀ ਸੌ ਰੁਪਈਆ ਦੇਵਾਂ?
ਉਹ ਲਿਆ ਸਬਜ਼ੀ ਲੈ ਕੇ ਆਉਣ ਵਾਲੇ।
ਨਾ ਮੈਂ ਨਹੀਂ ਸਬਜ਼ੀ ਲੈਣੀ, ਪਈ ਆ ਦਾਲ।
ਦਾਲ ਤਾਂ ਦਾਲ ਹੀ ਧਰ ਲਈ ਆ।
ਨਾ ਦਾਲ ਤਿੰਨ ਦਿਨ ਹੋ ਗਏ ਦਾਲ ਧਰੇ ਨੂੰ।
ਦਾਲ ਪਈ ਆ, ਰਾਤ ਵਾਲੀ ਦਾਲ ਹੀ ਸਾ ਮੂੰਗੀ ਦੇ ਮੂੰਗੀ ਛੋਲਿਆਂ ਦੀ ਦਾਲ ਪਈ ਆ।
ਦਾਲ ਧਰੇ ਨੂੰ ਤਿੰਨ ਦਿਨ ਹੋ ਗਏ।
ਆਹੋ ਕੋਈ ਨੀ, ਤਿੰਨ ਦਿਨ ਦੇ ਵੀ ਚਾਰ ਦਿਨ ਕੱਢ ਲੈਂਦੇ ਆ, ਤੇ ਬਾਹਰ ਪੰਦਰਾਂ ਪੰਦਰਾਂ ਦਿਨ ਕੱਢ ਲੈਂਦਾ ਸੀ, ਉਦੋਂ ਤਾਂ ਕਹਿੰਦਾ ਨਹੀਂ ਸੀ ਬਈ ਸੱਜਰੀ ਬਣਾਵੋ, ਦੋ ਦਿਨ ਪਈ ਨੂੰ ਹੋ ਗਏ, ਤਿੰਨ ਦਿਨ ਪਈ ਨੂੰ ਹੋ ਗਏ। ਉੱਥੇ ਤਾਂ ਹਫ਼ਤੇ ਦੇ ਚੌਲ ਵੀ ਖਾਂਦੇ ਸੀ।
ਬਣਾਏ ਵੇ।
ਅੱਛਾ, ਉੱਥੇ ਹਫਤਾ ਹਫਤਾ ਲੈ ਜਾਂਦੇ ਉੱਥੇ ਚੌਲ, ਹਫਤਾ ਲੈ ਜਾਂਦੇ।
ਇੱਥੇ ਨਖਰੇ ਆਉਂਦੇ ਹਾਂ। ਹਾਂ, ਹਫਤਾ ਹਫਤਾ ਨਹੀਂ ਮੁੱਕਦੇ ਸੀ ਚੌਲ ਉੱਥੇ ਤਾਂ।
ਹਾਂ, ਲਿਆ ਲਿਆ, ਮੈਂ ਸਿਰ ਦੁਖਦਾ।
ਹੈਂ?
ਮੇਰਾ ਸਿਰ ਦੁਖਦਾ, ਲਿਆ।
ਕੀ?
ਕਹਿੰਦੀ ਮੇਰਾ ਸਿਰ ਦੁਖਦਾ ਉਹ ਕਹਿੰਦੀ ਮੇਰਾ ਸਿਰ ਦੁਖਦਾ।
ਗੋਲੀ ਲੈ ਲਾ। ਹੈਲੋ, ਗੋਲੀ ਲੈ ਲਾ, ਸਿਰ ਦੁਖਦਾ ਤਾਂ।
ਹੂੰ।
ਅੱਛਾ, ਸੌ ਨਾਲ ਸਿਰ ਹਟੂਗਾ ਤੇਰਾ ਹੈ?
ਹੂੰ।
ਅੱਛਾ, ਸੌ ਨਾਲ ਸਿਰ ਹਟੂਗਾ, ਵਾਹ ਵਾਹ ਵਾਹ।
ਫੜਾ ਦੇ ਹੋਰ।
ਮੈਨੂੰ ਦੇ ਦੇ ਪੰਜਾਹ, ਮੇਰਾ ਪੰਜਾਹ,
ਲੈ ਫੜ।
ਮੇਰਾ ਪੰਜਾਹ ਨਹੀਂ ਹਟ ਜਾਣਾ, ਤੇਰਾ ਤਾਂ ਸੌ ਨਾਲ।
ਰੂਬਲ ਫੜ ਲਿਆ ਪੰਜਾਹ ਰੁਪਏ।
ਤੇਰੇ ਸੌ ਨਾਲ ਹਟੂਗਾ, ਮੇਰੇ ਪੰਜਾਹ ਨਹੀਂ ਹਟ ਜਾਣਾ ਮੇਰਾ ਤਾਂ।
ਮੈਂ ਫੜ। ਲੈ ਪੰਜਾਹ ਲੈ ਜਾ ਮੈਂ।
ਲਿਆ ਰੂਬਲ ਫੜ ਕੇ।
ਲਿਆ ਫੜਾ ਪੰਜਾਹ, ਲਿਆ ਲਿਆ ਪੰਜਾਹ ਫੜਾ ਮੈਨੂੰ, ਮੇਰਾ ਤਾਂ ਪੰਜਾਹ ਨੇ ਹਟ ਜਾਣਾ।
ਤੂੰ ਸੌ ਵੀ।
ਰੂਬਲ ਕਿੰਨੀ ਬਣ ਗਈ?
ਹੂੰ।
ਲਿਆ ਕੇ ਸਬਜ਼ੀ ਧਰ ਲੈਂਦੀ ਆਪੇ। ਲੈ
ਚੱਲ,
ਹੁਣ ਤੂੰ ਸੌ ਦੇ ਉਹਨੂੰ।
ਮੈਂ ਹੁਣ ਸੌ ਕਿੱਥੋਂ ਦੇਵਾਂਗੀ? ਆਹ ਤਾਂ ਵਾਧੇ ਆ ਗਏ।
ਹਾਂ, ਸੱਤਰ ਦੇ ਤੇ ਮਾਸੀ, ਸੱਤਰ ਦੇ ਤੇ, ਸੱਤਰ ਦੇ ਤੇ, ਸੱਤਰ,
ਹੂੰ। ਅੱਛਾ।
ਸੱਤਰ ਦੇ ਤੇ ਵੀਹ ਮੋੜੀਏ, ਵੀਹ ਮੋੜ ਗਿਆ।
ਲੈ ਮੈਨੂੰ ਮੋੜ ਦਿਓ।
ਮਾਸੀ ਕਿਉਂ ਮੋੜਦੀ ਆ ਵੀਹ?
ਲੈ ਮੈਨੂੰ ਸੌ ਰੁਪਏ ਦੇ ਹੁਣ।
ਲੈ ਆ ਦੇਖ ਵੀ ਆ ਭੇਜ ਦੇ ਸੌ, ਲੈ ਲੈ, ਚੱਕ ਲੈ।
ਵੀਹ ਦੇ ਆ, ਇਹ ਤਾਂ ਭੇਜ ਦੇ।
ਲੈ ਤਾਂ ਵੀਹ ਹੋਈ ਆ।
ਵੀਹ ਥੋੜੋ ਆ, ਜਿਹੜੇ ਦਿੱਤੇ ਉਹੀ ਦੇਣੇ ਸੀ ਹੁਣ ਤੈਨੂੰ।
ਲੈ ਸੌ ਰੁਪਏ ਦੇ ਮੈਨੂੰ।
ਹੁਣ ਮੈਂ ਦੱਸ ਕਿੱਥੋਂ ਲਿਆਵਾਂ? ਦੁੱਧ ਮੈਂ ਨਹੀਂ ਪਾਉਂਦੀ।
ਤੂੰ ਯਾਰ ਬਾਹਲੇ ਗੱਲਾਂ ਨਾ ਮਾਰ।
ਪੈਨਸ਼ਨ ਨਹੀਂ ਆਪਣੀ ਲੱਗੀ ਹੋਈ ਕਿ
ਬਾਹਲੀਆਂ ਗੱਲਾਂ ਫਿਰ ਤਾਂ ਹੀ ਤੈਨੂੰ ਵੀ ਦੀਂਦੇ ਆ, ਮੇਰੇ ਕੋਲ ਕਿੱਥੋਂ ਆਉਣੇ ਆ?
ਮੇਰੇ ਕੋਲ ਬੁਢੇਪਾ ਪੈਨਸ਼ਨ ਲੱਗੀ ਹੋਈ ਹੈ ਤੂੰ ਕਿ।
ਹਾਂ ਦੱਸ, ਮੇਰੀ ਪੈਨਸ਼ਨ ਨਹੀਂ ਲੱਗੀ, ਲੈਣ ਨਹੀਂ ਦੇਣ ਨਹੀਂ, ਮੈਂ ਤਾਂ ਤੈਂ ਦੇਣੀ ਆ। ਪਤਾ ਹੀ ਨਹੀਂ ਕੀ ਹੋ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਹੂੰ
ਰਾਤ ਦਾ ਵੀ ਮੈਂ ਸਾਰਿਆਂ ਨੂੰ ਲਾ ਲਾ ਕੇ, ਸਭੋ ਨੂੰ ਲਾ, ਸਾਰਿਆਂ ਨੂੰ ਲਾਇਆ, ਤੈਨੂੰ ਵੀ ਲਾਇਆ, ਹੈਪੀ ਨੂੰ ਵੀ ਲਾਇਆ, ਕਿਸੇ ਨੂੰ ਨਹੀਂ ਚੱਲਿਆ ਹੀ ਨਹੀਂ ਰਾਤ ਇਹ।
ਹਾਂ, ਕੀ ਹੋ ਗਿਆ ਡੈਡੀ ਨੂੰ?
ਪਤਾ ਨਹੀਂ ਹਾਰ ਕੇ ਮੈਂ ਤਾਂ ਰੱਖਤਾ। ਇਹ ਕਹਿੰਦਾ ਤੈਨੂੰ ਰੋਟੀ ਨਹੀਂ ਚੰਗੀ ਲੱਗਦੀ? ਮੈਂ ਕਿਹਾ ਨਹੀਂ, ਮੈਨੂੰ ਤਾਂ ਰੋਟੀ ਚੰਗੀ ਨਹੀਂ ਲੱਗਦੀ ਜਿੰਨਾ ਚਿਰ ਮੈਂ ਫੋਨ ਨਾ ਮੈਂ ਸੁਣਾ।
ਹੂੰ ਹੂੰ
ਇੰਦਰਜੀਤ ਨੂੰ ਲਾਇਆ, ਉਹਨੂੰ ਵੀ ਨਹੀਂ ਲੱਗਿਆ।
ਕੀ ਹੋ ਗਿਆ ਡੈਡੀ ਨੂੰ?
ਆਮਨੇ ਨੂੰ ਲਾਇਆ, ਉਹਨੂੰ ਵੀ ਨਹੀਂ ਲੱਗਿਆ। ਖਬਰ ਕੀ ਬਿਮਾਰੀ ਪੈ ਗਈ ਇਹਨੂੰ, ਕਦੇ ਨਹੀਂ ਆਏ ਹੋਇਆ ਸੀ।
ਹੂੰ ਕੀ ਪਤਾ।
ਵਿੱਚੇ ਵਾਈਫਾਈ ਦੇ ਤਾਂ ਜਾ ਕੇ ਕੋਠੇ ਤੇ ਵੀ ਜਾ ਕੇ ਲਾਉਣੀ ਤਾਂ ਵੀ ਨਹੀਂ ਲੱਗਦਾ ਗਾ।
ਹਾਂ, ਉੱਤੇ ਬਹਿ ਜਾ ਕਰ ਲੈ ਕੇ ਖਬਰ ਚੱਲ ਜੂ, ਫੇਰ ਲੱਗ ਜਾਵੇ ਤਾਂ ਤੋਂ।
ਹੈਂ? ਨਾ, ਮੈਂ ਤਾਂ ਅੱਜ ਘੰਟਾ ਬੈਠੀ ਰਹੀ ਆ, ਲੱਗਿਆ ਹੀ ਨਹੀਂ ਗਾ।
ਅੱਛਾ, ਲੱਗਿਆ ਨਹੀਂ।
ਫੇਰ ਮੈਂ ਉਹਦੇ ਕੋਲੇ ਲੈ ਕੇ ਗਈ, ਬਸ ਉਹਨੇ ਐਂ ਜੇ ਲੋਟ ਕਰਤਾ, ਬਸ ਚੱਲ ਪਿਆ।
ਹੂੰ, ਉਹ ਕੀ ਕਹਿੰਦਾ ਫਿਰ?
ਜੋ ਘਰੇ ਆਈ ਫੇਰ ਬੰਦ ਹੋ ਗਿਆ। ਹੁੰਦੀ ਆ ਫਿਰ ਰੇਂਜ ਉੱਡ ਜਾਂਦੀ ਹੁੰਦੀ ਆ। ਮੈਂ ਹਾਂ ਰੇਂਜ ਕੱਲ੍ਹ ਨਾ ਉੱਡ ਗਈ। ਹਏ, ਅੱਜ ਤਾਂ ਬਾਰਾਂ ਤੇ ਤੇਰਾਂ ਤਰੀਕ ਹੋਈ ਹੈ, ਦੋ ਤਰੀਕ ਦਾ ਤਾਂ ਰੀਚਾਰਜ ਕਰਾਇਆ ਵਿਆ ਉਹ, ਫੇਰ ਵੀ ਨਹੀਂ ਚੱਲਿਆ ਗਾ।
ਹੂੰ
ਪਤਾ ਨਹੀਂ ਕੀ ਬਿਮਾਰੀ ਪੈ ਗਈ। ਇੱਕ ਤਾਂ ਤੇਰਾ ਮਾਸੜ ਨਹੀਂ ਹਟਦਾ ਠੁੰਗੇ ਮਾਰਨੋਂ।
ਮਾਸਟਰ ਜੀ, ਬਾਹਲਾ ਨਾ ਛੇੜਿਆ ਕਰੋ ਫੋਨ। ਸੌਂ ਗਿਆ।
ਹੂੰ, ਉਹਦੇ ਘਰਾੜੇ ਮਾਰਦਾ ਵੇਖ ਲੈ ਦੇ। ਉਹ ਨਹੀਂ ਹਟਦਾ ਗਾ ਠੁੰਗੇ ਮਾਰਨੋਂ। ਜੇ ਮੈਂ ਕਹਦੇ ਆਏ ਨਹੀਂ ਨਹੀਂ ਤਾਹਾਂ ਤੋਂ ਥੱਲੇ ਨੂੰ, ਜੇ ਮੈਂ ਕਿਹਾ ਨਹੀਂ ਆਏ ਤਾਹਾਂ ਤੋਂ ਉਹਨੇ ਥੱਲੇ ਲਿਆਉਣਾ, ਤਾਹਾਂ ਨੂੰ ਲੈ ਕੇ ਜਾਣਾ, ਉੱਥੋਂ ਜੇ ਦੇਖ ਕੇ ਫੇਰ ਥੱਲੇ ਨੂੰ ਲੈ ਕੇ ਜਾਂਦਾ,
ਹਾਂ ਹਾਂ। ਅੱਛਾ।
ਫੇਰ ਥੱਲੇ ਲੈ ਕੇ ਜਾਂਦਾ, ਫਿਰ ਹਾਰ ਕੇ ਆਪੇ ਚੁੱਪ ਕਰ ਜਾਂਦਾ।
ਤੇ ਹੋਰ ਕੀ ਕਰਨਾ ਫਿਰ, ਚੱਲਦਾ ਨਹੀਂ।
ਫਿਰ ਹਾਰ ਕੇ ਚੱਲ ਕਰਨ ਦੇ, ਜਿਹੜਾ ਕੁਛ ਕਰਦਾ ਕਰੀ ਜਾਣ ਦੇ, ਹੁਣ ਇਹਨੂੰ ਕਰ ਹੀ ਲੈਣ ਦੇ।
ਹੂੰ।
ਫਿਰ ਕਹੂਗਾ ਵੱਡੀ ਫੋਨ ਵਾਲੀ ਆ ਗਈ ਕਿ ਫਲਾਨਾ ਹੋ ਗਿਆ।
ਆਹੋ ਨਾ।
ਲੈ ਦੱਸ, ਵੱਡੀ ਮੈਂ ਕਾਹਦੇ ਨਾਲ ਵੱਡੀ ਆ ਗਈ ਫੋਨ,
ਹਾਂ, ਤੇ ਮੈਂ ਦੱਸ ਕਾਹਦੇ ਨਾਲ ਫੋਨ ਵਾਲੀ ਹੋ।
ਮੈਂ ਕਾਹਦੇ ਨਾਲ ਆ ਗਈ ਵੱਡੀ ਫੋਨ ਵਾਲੀ ਹੈਂ?
ਹਾਂ
ਫਿਰ ਮੈਂ ਇਹਨੂੰ ਕਿਹਾ ਜਾ ਦਿਖਾਇਆ, ਮੈਂ ਤਾਂ ਮੈਂ ਨਹੀਂ ਜਾਣਾ, ਪਿਆ ਰਹਿਣ ਦੇ, ਆਰਾਮ ਲੈ ਲੈਣ ਦੇ ਦਸ ਦਿਨ।
ਹਾਂ।
ਲੈ ਆਹੋ, ਦਸ ਦਿਨ ਆਰਾਮ ਲੈ ਲੈਣ ਦੇ ਕਹਿੰਦਾ।
ਫੋਨ ਨੂੰ ਉਹਦਾ ਸੌ ਲੈਣ ਦੇ ਇਹਨੂੰ ਹੈਂ।
ਮੈਂ ਤੂੰ ਹੀ ਸਾਰਿਆਂ ਨਾਲੋਂ ਵੱਧ ਛੇੜਦਾ।
ਹਾਂ, ਤੇਰਾ ਹੀ ਨੀ ਜੀ ਲੱਗਣਾ ਕਹਿੰਦਾ।
ਹਾਂ, ਤੇਰਾ ਹੀ ਨੀ ਜੀ ਲੱਗਣਾ, ਮੇਰੇ ਵੱਲੇ ਤਾਂ ਪਿਆ ਰਹੂ, ਨਾ ਆਊਗਾ ਜਵਾਕਾਂ ਦਾ ਨਾ ਸਹੀ।
ਹਾਂ, ਕੋਈ ਨਾ, ਤੂੰ ਮੇਰੇ ਤਾਂ ਛੋਟੇ ਤੇ ਆ ਜਾਊਗਾ।
ਮੈਂ ਮੈਂ ਤਾਂ ਉਹ ਤੇ ਵੀ ਆ ਜਾਊਗਾ। ਇਹ ਵੀ ਪਤਾ ਨਹੀਂ ਇਹਨੂੰ ਵੀ ਆਰਾਮ ਜਦ ਇਹਨੂੰ ਕੀ ਹੋਇਆ ਵਾ, ਨਾ ਰੀਚਾਰਜ ਕਰਾਇਆ ਪਹਿਲਾਂ, ਇਹਨੂੰ ਵੀ ਨਹੀਂ ਪਤਾ ਨਹੀਂ ਕੀ ਹੋ ਗਿਆ।
ਹਾਂ,
ਅੱਗੇ ਇਹ ਤੇ ਵੀ ਆ ਜਾਂਦਾ ਸੀ,
ਰੇਂਜ ਹੀ ਨਹੀਂ ਹੈਗੀ ਇਹਦੀ।
ਪਤਾ ਹੀ ਨਹੀਂ ਰੇਂਜ ਆਉਂਦੀ ਨਹੀਂ ਇਹਨੂੰ, ਪਤਾ ਨਹੀਂ ਬਿਮਾਰੀ ਕੀ ਪੈ ਗਈ।
ਰੇਂਜ ਹੈ ਹੀ ਨਹੀਂ।
ਆ ਚੱਲ ਮੈਨੂੰ ਤਾਂ ਨਾ ਹੋ ਰੱਜੀ ਦੇ ਫੋਨ ਤੇ ਵੀ ਲਾ ਦਿੰਦੀਆਂ ਉਹ।
ਆਹੋ, ਮੇਰੇ ਫੋਨ ਤੇ।
ਮੈਨੂੰ ਤਾਂ ਰੱਜੀ ਦੱਸ ਜੂਗੀ, ਜਾਂ ਪਿਆ ਰਹਿਣ ਦੇ ਫਿਰ, ਜੇ ਦੱਸਦਾ ਆਰਾਮ ਲੈ ਲੈਣ ਦੇ। ਮੈਂ ਕਿਹਾ ਇਹਨੂੰ ਜੇ ਬਾਹਲਾ ਹੀ ਆ ਤਾਂ ਤੈਨੂੰ ਔਖਾ ਤਾਂ ਜਦ ਵੀ ਤੂੰ ਤੁਰੇ ਜਾਂਦੇ ਦਿਖਾ ਕੇ ਮੁੜੇ ਆਉਣਾ।
ਹਾਂ ਹਾਂ ਹਾਂ, ਉੱਥੇ ਪਤਾ ਲੱਗ।
ਬਈ ਉਹਨਾਂ ਨੇ ਪੁੱਛ ਲਈ ਵੀ ਵਾਈਫਾਈ ਹੈ।
ਫਿਰ ਆਪੇ ਹੀ ਚੱਲ ਪਿਆ ਹੁਣ, ਆਪੇ ਹੀ ਚੱਲ ਪਿਆ।
ਆਪ ਹੀ ਚੱਲ ਪਿਆ ਹੁਣ, ਰੇਂਜ ਪੂਰੀ ਹੋ ਗਈ, ਆਪੇ ਫਿਰ ਚੱਲ ਪਿਆ।
ਹਾਂ, ਜਦੋਂ ਰੇਂਜ ਪੂਰੀ ਹੋ ਗਈ ਉਹਦੀ।
ਫਿਰ ਇਹਨੂੰ ਦਿਖਾਇਆ ਮੈਂ ਰੱਬੜ ਰੱਬੜ, ਕਹਿੰਦੇ ਹੁਣ ਤਾਂ ਚੱਲਦਾ ਦਾਦੀ। ਮੈਂ ਚੱਲ ਚੰਗਾ, ਮੈਂ ਤੇਰੇ ਆਈ ਤੋਂ ਹੀ ਚੱਲ ਪਿਆ, ਨਹੀਂ ਮੈਂ ਤਾਂ ਧਰ ਕੇ ਪਈ ਸੀ। ਇਹ ਬਾਹਰ ਖੜਕਾਈ ਜਾਵੇ, ਮੈਂ ਜਦੋਂ ਉੱਠੀ ਮੈਂ ਪਤਾ ਨਹੀਂ ਕੌਣ ਆ ਗਿਆ ਵੀ ਬਾਹਰ ਖੜਕਦਾ। ਫਿਰ ਦੇਖੀ ਤਾਂ ਰੁੱਬਲ। ਮੈਂ ਚੱਲ ਆ ਜਾ, ਕਹਿੰਦਾ ਦਾਦੀ ਤੂੰ ਮੈਨੂੰ ਸੱਦ ਕੋਈ ਨਹੀਂ।
ਹਮ,
ਮੈਂ ਕਿਹਾ ਉਹ ਤਾਂ ਬਥੇਰਾ ਤੇਰਾ ਚਾਚਾ ਤਾਂ ਕਹਿੰਦਾ ਰੁੱਬਲ ਨੂੰ ਸੱਦ ਲੈ, ਉਹ ਤਾਂ ਵਿਚਾਰਾ ਬਹੁਤ ਕਹਿੰਦਾ। ਮੈਂ ਮੈਂ ਡਰਦੀ ਕੋਠੇ ਤੇ ਨਹੀਂ ਚੜ੍ਹਦੀ। ਫੋਨ ਮੈਂ ਕਿਹਾ ਮੈਨੂੰ ਤੁਹਾਡਾ ਨੰਬਰ ਹੈ ਨਹੀਂ।
ਹਮ,
ਚੱਲ ਅੱਜ ਇਹਨੇ ਆਪਦਾ ਭਰਤਾ, ਆਪਦਾ ਫੋਟੋ ਲਾਤਾ।
ਹਮ।
ਮੈਂ ਹੁਣ ਉਹ ਫੋਟੋ ਤੋਂ ਤਾਂ ਜਦੋਂ ਮਰਜ਼ੀ ਲਾ ਲਈ।
ਹੈ ਨਾ ਰੂਪਲ।
ਹੈਗੀ ਆ ਉਹਦੀ ਫੋਟੋ?
ਹੂੰ।
ਉਹਨਾਂ ਦੀ ਹੋਈ ਆ।
ਕਿੰਨਾ ਦੀ?
ਮਾਸੀ ਮਾਸੜ ਦੀ।
ਮਾਸੀ ਮਾਸੜ ਦੇ ਫੇਰ ਨਹੀਂ ਤਾਂ ਹੀ ਇਹਨੂੰ ਪਤਾ ਲੱਗਦਾ ਹੈਗਾ, ਜੇ ਜਦ ਤੁਹਾਡੀ ਲੱਗੀ ਹੋਈ ਫਿਰ ਤੈਨੂੰ ਪਤਾ ਲੱਗ ਜੂਗਾ। ਇਹਦੀ ਮਾਸੀ ਮਾਸੜ ਦੀ ਆ।
ਆਹੋ, ਅੱਜ ਇਹਨੇ ਲਾਈ ਆ।
ਨਹੀਂ, ਚਾਚੀ ਦਾ ਹੈਗਾ ਨੰਬਰ ਵਿੱਚ।
ਹੈਂ, ਮੈਨੂੰ
ਹੂੰ।
ਉਹ ਵਟਸਐਪ 'ਚ ਆ ਨਾ, ਫਿਰ
ਨਹੀਂ ਪਤਾ ਫਿਰ।
ਹਾਂ, WhatsApp 'ਚ ਹੀ ਆ।
ਊ ਕਹਿੰਦੀ ਆ ਦਾਦੀ।
ਨਹੀਂ ਨਹੀਂ, WhatsApp ਤੇ ਚਾਚੀ ਨੂੰ ਪਤਾ ਲੱਗ, ਇਹਨੂੰ ਪਤਾ ਲੱਗਦਾ, ਦੂਜਾ ਤਾਂ ਪਤਾ ਹੀ ਨਹੀਂ ਲੱਗਦਾ।
ਵਟਸਐਪ ਤੇ ਤਾਂ ਹੈਗੀ ਆ, ਉਹ ਤਾਂ ਹੈਗੀ ਆ।
ਹਾਂ, ਬਸ WhatsApp ਤੇ ਤਾਂ ਹੈਗੀ ਆ। ਦੇਖਿਓ ਤੇ ਮੈਂ ਦਿਖਾਉਂ ਤੈਨੂੰ।
ਹਾਂ, ਅੱਛਾ ਲੂੰਗੀ ਉਹ ਮੁੰਡੇ ਹੈ।
ਅੱਜ ਦਸਵੀਂ ਸੀ, ਮੱਥਾ ਟੇਕ ਕੇ। ਦਸਵੀਂ ਸੀ।
ਦਸਵੀਂ ਤੇ ਜਾਣਾ ਹੈ, ਆਥਣੇ ਜਾਵਾਂਗੇ ਹੁਣ, ਆਥਣੇ ਚੱਲਾਂਗੇ ਹੁਣ।
ਆਥੜ ਜਾਣਾ।
ਇਹਨੂੰ ਅੱਬਲ ਤਾਂ ਇਹਨੂੰ ਘੱਲੂੰਗੀ ਤੈਨੂੰ ਮਾਸੜ ਨੂੰ, ਨਹੀਂ ਮੈਂ ਦੇਗ ਬਣਾ ਕੇ ਨਾ।
ਚਲੀ ਜਾਈ ਨਾਲ, ਕੀ ਕਰਨਾ ਇੱਥੇ।
ਹਾਂ, ਚੱਲਣਾ ਤਾਂ।
ਨਹੀਂ ਨਹੀਂ, ਜਵਾਕ ਭੱਜਣਗੇ ਨਾਲ। ਜੇ ਇੰਦਰਜੀਤ ਹੁੰਦਾ ਗੱਡੀ ਤੇ ਫਿਰ ਤਾਂ ਚਲੇ ਜਾਂਦੇ।
ਹਾਂ, ਲੈ ਜਾਵਾਂਗੇ ਨਾ। ਫੇਰ ਚਲੇ ਜਾਂਦੇ।
ਹੂੰ। ਰੂਬਲ, ਉਹ ਬਣਾ ਲਈਏ ਤਾਰੇ ਬਣਾ ਲਏ ਤੁਸੀਂ?
ਨਹੀਂ, ਹਜੇ ਤਾਂ ਬਣਾਉਣੇ ਆ।
ਤੇ ਬਣਾਉਣੇ ਕਦੋਂ ਆ? ਹਜੇ ਦਿਨ ਤਾਂ ਰਹਿ ਗਏ ਥੋੜੇ।
ਬਣਾ ਲਾਂਗੇ ਕੱਲ ਨੂੰ, ਕੱਲ ਨੂੰ ਬਣਾ ਲਾਂਗੇ।
ਹੈਂ?
ਸੱਦ ਲਿਆ ਕਰੋ ਮਾਸੀ ਨੂੰ, ਤਾਰੇ ਬਣਾ ਜਿਆ ਕਰੂਗੀ, ਬਣਾ ਲਿਆ ਕਰੂ, ਬਥੇਰਾ ਕੁਛ ਕਰ ਲੈਂਦੀ ਆ ਇਹ।
ਨਹੀਂ, ਮੈਂ ਤਾਂ ਇੱਥੇ ਮਿੱਟੀ ਮਿੱਧ ਕੇ ਦੇ ਜੋ, ਮੈਂ ਤਾਂ ਇੱਥੇ ਬਥੇਰੇ ਬਣਾ ਦੂੰਗੀ।
ਹਮ, ਚੱਕ ਲਈ ਮਿੱਟੀ ਇਹਨਾਂ ਦੇ ਘਰੋਂ।
ਹਾਂ, ਇੱਥੇ ਫੜਾ ਦੀ ਜਾਂਗਾ, ਇੱਥੇ ਬਣਾ ਦੂੰ ਮੈਂ ਤਾਂ ਬਥੇ।
ਤੇ ਉੱਥੇ ਹੀ ਚਲੀ ਜਾਇਆ ਕਰੀ ਘੰਟਾ, ਕੀ ਕਰਨੇ ਤੇ ਪੈਣਾ ਹੀ ਆ।
ਨਹੀਂ ਪੈਣਾ ਹੋਵੇ ਉੱਥੇ ਵੀ ਦੋ ਟਾਈਮ ਤਾਂ ਉੱਥੇ ਬਣਾ ਲਾਂਗੇ। ਤੇ ਆਇਆ ਇਹਨਾਂ ਦਾ ਕਤੀੜ ਤੋਂ ਡਰ ਲੱਗਦਾ।
ਉਹ ਕਾਲਾ ਜਿਹਾ, ਉਹ ਕੰਨ ਚੱਕਮਾ ਜਿਹਾ।
ਹੋਰ ਉਹ ਪੈਂਦਾ ਬਹੁਤ ਆ ਉਹ ਹੁਣ।
ਹਾਂ ਉਹ।